ਵੀ ਹੈਗੇ ਜੀ ਨਿਸ਼ਾਨ ਵੀ,
ਨਿਸ਼ਾਨ ਜਿਹੜਾ ਅੱਗੇ ਚੱਲਿਆ ਸੀ ਨਾ, ਜਿਹੜਾ ਗੁਰੂ ਗੋਬਿੰਦ ਸਿੰਘ ਨੇ ਜਦੋਂ ਦਿੱਤਾ, ਉੱਥੋਂ ਭੇਜਿਆ ਹਨਾ, ਜਦੋਂ ਗੁਰਤਾ ਗੱਦੀ, ਹਾਂਜੀ, ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਦਿੱਤੀ, ਨਾਲ ਹੀ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਵਾਸਤੇ ਉਹਨਾਂ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਡਿਊਟੀ ਲਾਈ ਤੇ ਨਾਲ ਬਾਬਾ ਮਨੋਜ ਸਿੰਘ ਜੀ ਮੁਖੀ ਥਾਪੇ, ਨਾਲ ਪੰਜ ਸਿੰਘ ਉਹਨਾਂ ਦੇ ਦਿੱਤੇ, ਬਾਬਾ ਬਾਜ ਸਿੰਘ, ਬਾਬਾ ਵਿਜੇ ਸਿੰਘ, ਬਾਬਾ ਰਾਮ ਸਿੰਘ ਜੀ ਹਨਾ, ਤੇ ਬਾਬਾ ਵਿਨੋਦ ਸਿੰਘ ਜੀ, ਇਹ ਪੰਜ ਸਿੰਘ ਸੀ ਤੇ ਨਾਲ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੂੰ ਭੇਜਿਆ ਤੇ ਨਾਲ ਨਿਸ਼ਾਨ ਤੇ ਨਗਾਰੇ ਦਿੱਤੇ।
ਨਿਸ਼ਾਨ। ਹਾਂਜੀ, ਜਦੋਂ ਜਥੇ ਦੀ ਰਵਾਨਗੀ ਕੀਤੀ ਹੈ ਜੀ। ਹਾਂਜੀ
ਇੱਕ ਸ੍ਰੀ ਸਾਹਿਬ ਸੀ ਜਿਹੜੀ ਮਹਾਰਾਜ ਨੇ ਦਿੱਤੀ, ਉਹ ਵੀ ਹੁਣ ਅਸੀਂ ਆਪਣੇ ਬੁੱਢਾ ਦਲ ਵੱਲੋਂ ਨਗਰ ਕੀਰਤਨ ਆ ਰਿਹਾ ਨਾ, ਬਾਬਾ ਬੰਦਾ ਸਿੰਘ ਬਹਾਦਰ ਦੀ ਸ੍ਰੀ ਸਾਹਿਬ ਇਤਿਹਾਸਕ ਹੈ, ਉਹ ਵੀ ਦਿੱਤੀ ਹੈ, ਨਾਲ ਆ ਰਹੀ ਹੈ ਆਪਣੇ ਨਗਰ ਕੀਰਤਨ ਦੇ ਨਾਲ।
ਜੀ, ਹਾਂਜੀ ਹਾਂਜੀ ਜੀ,
ਇੱਕ ਬਾਬਾ ਬਘੇਲ ਸਿੰਘ ਜੀ ਜਿਹੜੇ ਉਹ ਵੀ ਨਿਹੰਗ ਸਿੰਘ ਸੀ ਨਾ, ਜਦੋਂ ਦਿੱਲੀ ਫਤਿਹ ਕੀਤੀ, ਉਹਨਾਂ ਦੇ ਹੋਲੀਆ ਉਹ ਵੀ ਦਿੱਤਾ ਹੋਇਆ, ਨਾਲ ਆ ਰਿਹਾ ਆਪਣੇ ਇਹਦੇ ਨਗਰ ਕੀਰਤਨ ਦੇ ਨਾਲ।
ਹਾਂਜੀ ਹਾਂਜੀ, ਜਿਹਨਾਂ ਨੇ ਫਤਿਹ ਕੀਤਾ ਸੀ। ਹਾਂਜੀ, ਸੱਤ ਹੈ ਜੀ, ਸੱਤ ਹੈ ਜੀ।
ਹਾਂਜੀ, ਆਹ ਜਿਹੜੀ ਸ੍ਰੀ ਸਾਹਿਬ ਹੈ, ਇਹ ਆਪਣੇ ਬਾਬਾ ਜੀ ਆਪਣੇ ਜਦੋਂ ਕੋਈ ਬੁੱਢਾ ਦਲ ਦਾ ਮੁਖੀ ਹੁੰਦਾ, ਉਹਦੇ ਕੋਲ ਇਹ ਸ੍ਰੀ ਸਾਹਿਬ ਹੁੰਦੀ ਹੈ ਹਨਾ।
ਹਾਂਜੀ, ਕਹਿੰਦੇ ਇਹ ਸ੍ਰੀ ਸਾਹਿਬ ਜਿਹੜੇ ਵੀ ਪੁਰਾਤਨ ਸ੍ਰੀ ਸਾਹਿਬ ਹੈ ਜੀ, ਜਿੰਨੇ ਵੀ ਮੁਖੀ ਹੋਏ ਨੇ ਜੀ
ਇਹ ਪੁਰਾਤਨ ਸ੍ਰੀ ਸਾਹਿਬ ਹੈ ਹਨਾ, ਤੇ ਬਾਬਾ ਜੀ ਜਿੰਨੇ ਉਹਨਾਂ ਦੇ ਕੋਲ ਹੀ ਹੁੰਦੀ ਹੈ ਸ੍ਰੀ ਸਾਹਿਬ ਹਨਾ।
ਉਹਨਾਂ ਕੋਲ ਹੁੰਦੀ ਜੀ।
ਹਾਂਜੀ, ਬਾਬਾ ਜੀ ਚੇਤ ਸਿੰਘ ਜੀ ਵੇਲੇ ਤੋਂ ਮੈਂ ਦਰਸ਼ਨ ਕਰਦਾ ਉਹਨਾਂ ਤੋਂ।
ਬਾਬਾ ਚੇਤ ਸਿੰਘ ਵੇਲੇ ਤੋਂ ਦਰਸ਼ਨ ਕਰ ਰਹੇ ਜੀ ਕਹਿੰਦੇ।
ਹਾਂਜੀ, ਚਲੋ ਕੋਈ ਨਹੀਂ। ਅੱਛਾ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ।
ਪੁੱਛੀਏ ਫਿਰ ਬਣਾਉਣੇ ਪ੍ਰੋਗਰਾਮ।
ਸਾਹਿਬ ਜੀ ਦਰਸ਼ਨ ਦਿਓ ਉੱਥੇ ਹਨਾ ਜੀ, ਫਤਿਹਗੜ੍ਹ ਸਾਹਿਬ, ਭਵਾਨਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਜੀ ਕਹਿੰਦੇ
ਹਾਂਜੀ,
ਸਿਹਤ ਠੀਕ ਰਹੇ ਫਿਰ ਜ਼ਰੂਰ ਆਵਾਂਗੇ,
ਮਹਾਰਾਜ ਚੜ੍ਹਦੀ ਕਲਾ ਹੀ ਬਖਸ਼ੇ, ਤੁਸੀਂ ਵੀ ਕਿਰਪਾ ਰੱਖਣੀ ਹੈ।
ਕਿਰਪਾ ਰੱਖਿਓ ਜੀ, ਕਹਿੰਦੇ ਕਿਰਪਾ ਹੀ।
ਤੇ ਇਹਨਾਂ ਮਹਾਂਪੁਰਸ਼ ਇੰਨਾ ਪਿਆਰ ਕਰਦੇ ਨੇ, ਐ ਧੱਕੇ ਨਾਲ ਦੇਖੋ ਕਿਵੇਂ ਜੇ ਹਨਾ ਆਸ਼ੀਰਵਾਦ ਦਿੰਦੇ ਨੇ, ਆਪਾਂ ਵੀ ਦਿਲ ਕਰਦਾ ਵੀ ਪਹੁੰਚੀਏ, ਦਰਸ਼ਨ ਕਰੀਏ।
ਬਿਲਕੁਲ ਜੀ, ਬਿਲਕੁਲ ਜੀ। ਕਹਿੰਦੇ ਸਾਡਾ ਵੀ ਮਨ ਕਰਦਾ ਵੀ ਤੁਹਾਡੇ ਕੋਲ ਆਈਏ, ਦਰਸ਼ਨ ਕਰੀਏ।
ਹਾਂਜੀ ਹਾਂਜੀ, ਆਸ਼ੀਰਵਾਦ ਰੱਖਿਆ ਕਰੋ ਬਾਬਾ ਜੀ।
ਕਹਿੰਦੇ ਜ਼ਰੂਰ ਦਰਸ਼ਨ ਕਰੋ, ਆਸ਼ੀਰਵਾਦ। ਕਹਿੰਦੇ ਸਤਿਗੁਰਾਂ ਦੇ ਆਸ਼ੀਰਵਾਦ ਬਹੁਤ
ਹੈ ਬਾਬਾ ਹਨੂਮਾਨ ਸਿੰਘ ਜੀ ਦੀ ਕਿਰਪਾ ਇਹਨਾਂ ਦੀ ਬਹੁਤ ਹੀ ਹਨਾ।
ਸੱਤ ਹੈ ਜੀ। ਬਿਲਕੁਲ ਜੀ।
ਤੇ ਜਿੱਥੇ ਆਪਾਂ, ਹਾਂਜੀ ਹਾਂਜੀ ਬਾਬਾ ਜੀ ਆਪਣੇ ਜਿੱਥੇ ਆਪਾਂ ਪਟਿਆਲੇ ਹੈ ਨਾ, ਛਾਉਣੀ ਹੈ, ਉੱਥੇ ਜਿੱਥੇ ਬਾਬਾ ਹਨੂਮਾਨ ਸਿੰਘ ਜੀ ਉਤਰੇ ਸੀ ਸ਼ਹੀਦ ਗੰਜ, ਉੱਥੇ ਹੀ ਆਪਾਂ ਛਾਉਣੀ 'ਚ ਰਹਿੰਦੇ
ਜਿੱਥੇ ਬਾਬਾ ਜੀ ਹਨੂਮਾਨ ਸਿੰਘ ਜੀ ਉਤਰੇ ਸੀ ਪਟਿਆਲੇ ਨਿਹੰਗਾਂ ਦੇ ਟੋਭੇ ਤੇ, ਉੱਥੇ ਉਹੀ ਜੋਨੀ 'ਚ ਉੱਥੇ ਹੀ ਇਹ ਸਥਾਨ ਬਣਾਏ ਹੋਏ ਜੀ।
ਹਾਂ ਜਦੋਂ 80,000 ਫੌਜ ਸੀ। ਹਾਂਜੀ ਹਾਂਜੀ ਹਾਂਜੀ, ਪਿੱਪਲ ਦੇ ਉਹ ਸ਼ਹੀਦਗੰਜ ਸੀ ਨਾ। ਹਾਂਜੀ, ਇਹਨਾਂ ਨੇ ਬਾਬਾ ਜੀ ਮਨਮਤ ਕੀਤੀ, ਉਹ ਉੱਥੋਂ ਨਾ ਇਹਨਾਂ ਨੇ ਪੁੱਟਤਾ।
ਪੱਟ ਦਿੱਤਾ ਸਾਰਾ ਕੁਛ।
ਹਾਂਜੀ ਹਾਂਜੀ ਹਾਂਜੀ, ਦੂਖ ਨਿਵਾਰਨ ਸਾਹਿਬ ਨੇ ਨਾ ਸਾਰੇ ਅਸਲੀ ਐ ਹੁੰਦਾ ਨਾ ਜੀ।
ਲੋਕ ਨਿਵਾਰਨ ਕਹਿੰਦੇ ਨਿਹੰਗ ਸਿੰਘ ਹੁੰਦੇ ਸੀਗੇ।
ਹਾਂਜੀ ਹਾਂਜੀ।
ਜੋਤ ਫੇਰ ਲਾਤੀ ਹੈ।
ਇਹ ਤਾਂ ਨਾ ਅਸਲੀ ਗੁਰੂ ਤੇਗ ਬਹਾਦਰ ਸਾਹਿਬ ਜੀ, ਇਹ ਸਥਾਨ ਜਿਹੜਾ ਨਿਹੰਗ ਸਿੰਘਾਂ ਦਾ ਹੈ, ਸ਼ਹੀਦਾਂ ਦਾ ਸਥਾਨ ਹੈ ਜਿਹੜਾ ਆਪਣੇ ਦੁੱਖ ਨਿਵਾਰਨ ਸਾਹਿਬ ਹੈ ਨਾ।
ਹਾਂਜੀ ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਮੋਤੀ ਬਾਗ ਆਏ ਨੇ ਹਨਾ।
ਅੱਛਾ ਜੀ।
ਇਹਨਾਂ ਨੇ ਫਿਰ ਉਹ ਹੌਲੀ ਹੌਲੀ ਤੁਹਾਨੂੰ ਪਤਾ ਲੋਕੀ ਆਪਣੇ, ਫਿਰ ਇਹਨਾਂ ਨੇ ਹੁਣ ਆ ਕੇ ਉਹ ਸ਼ਹੀਦਾਂ ਦਾ ਸਥਾਨ ਢਾਹ ਕੇ ਪਿੱਪਲ ਜਿਹੜਾ ਬੋਹੜ ਸੀ ਪੁਰਾਣਾ ਉਹ ਪੁੱਟਤਾ ਤੇ ਉੱਥੇ ਆਪਣੇ,
ਹਾਂਜੀ, ਬਸ। ਹਾਂਜੀ, ਜਿੱਥੇ ਜੋਤ ਸੀ ਉੱਥੇ ਸੀਗਾ ਜੀ ਉਹ ਸਥਾਨ।
ਹਾਂ, ਜਿੱਥੇ ਜੋਤ ਸੀ ਨਾ ਚੱਲਦੀ।
ਹੁਣ ਬਾਬਾ।